ਅੱਜ ਉਸ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਕੌਮੀ ਇਨਸਾਫ ਮੋਰਚੇ ਵੱਲੋਂ ਇਨਸਾਫ ਮਾਰਚ ਜੋ ਸ਼ੰਭੂ ਬਾਰਡਰ ਤੋਂ ਦਿੱਲੀ ਤੱਕ ਜਾਣਾ, ਅੱਜ ਜਿੰਨੀਆਂ ਵੀ ਸੰਗਤਾਂ ਇਸ 'ਚ ਪਹੁੰਚੀਆਂ, ਦਾਸ ਵੱਲੋਂ ਤੇ ਜਥੇਦਾਰ jagtarsinghhawara ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦਾ ਦਰਦ ਲੈ ਕੇ, ਕਿਉਂਕਿ ਜਿਹੜਾ ਕੌਮੀ ਇਨਸਾਫ ਮੋਰਚਾ ਦਸ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ, ਤੁਸੀਂ ਅੱਜ ਇੱਥੇ ਪਹੁੰਚੇ, ਤਕਰੀਬਨ ਦੋ ਸਾਲ ਤੋਂ ਸਾਥ ਦੇ ਰਹੇ ਹੋ। ਸਾਡੇ ਕੋਲ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕਾਂ ਕੋਲ ਕੋਈ ਸ਼ਬਦ ਨਹੀਂ ਵੀ ਤੁਹਾਡਾ ਅਸੀਂ ਧੰਨਵਾਦ ਕਰ ਸਕੀਏ, ਕਿਉਂਕਿ ਜਦੋਂ ਵੀ ਕੋਈ ਪ੍ਰੋਗਰਾਮ ਦਿੱਤਾ, ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਰਾਜਨੀਤਿਕ ਜਥੇਬੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੀਆਂ, ਉਹਨਾਂ ਨੇ ਸਾਥ ਦਿੱਤਾ। ਅੱਜ ਤੁਸੀਂ ਦੂਰ ਦਰਾਡਿਆਂ ਤੋਂ ਇੱਥੇ ਪਹੁੰਚੇ, ਤੁਹਾਡਾ ਕੋਟ ਕੋਟ ਧੰਨਵਾਦ। ਅੱਜ ਦੇ ਪ੍ਰੋਗਰਾਮ ਵਾਸਤੇ ਇਸ ਪ੍ਰਬੰਧ 'ਚ ਜਿਹੜਾ ਹਿੱਸਾ ਪਾਇਆ, ਮੈਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਕਿ ਉਹ ਲੰਗਰ ਲੈ ਕੇ ਇੱਥੇ ਪਹੁੰਚੇ। ਵੱਖ-ਵੱਖ ਗੁਰੂ ਘਰਾਂ ਤੋਂ ਲੰਗਰ ਪਹੁੰਚਿਆ, ਉਹਨਾਂ ਲੰਗਰ ਲੈ ਕੇ ਆਉਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਕਿਉਂਕਿ ਗੁਰੂ ਸਾਹਿਬ ਨੇ ਜਦੋਂ ਉਸ ਟਾਈਮ ਮੁਗਲ ਸਾਮਰਾਜ, ਉਹ ਔਰੰਗਜ਼ੇਬ, ਉਸ ਫਿਰਕੇ ਤੇ ਉਸ ਧਰਮ ਤੇ ਉਹਨਾਂ ਦਾ ਧਰਮ ਤਬਦੀਲ ਕਰਨ ਵਾਸਤੇ, ਉਹਨਾਂ ਨੂੰ ਜਬਰੀ ਇਸਲਾਮ ਧਰਮ ਕਬੂਲ ਕਰਨ ਵਾਸਤੇ ਮਜਬੂਰ ਕਰ ਰਿਹਾ ਸੀ, ਉਸ ਨੂੰ ਰੋਕਣ ਵਾਸਤੇ, ਕਿਉਂਕਿ ਉਹਨਾਂ ਕੋਲ ਕੋਈ ਚਾਰਾ ਨਹੀਂ ਸੀ ਉਸ ਨੂੰ ਰੋਕਣ ਦਾ, ਆਪਣੇ ਦੇਵੀ ਦੇਵਤਿਆਂ ਨੂੰ ਉਹ ਬਥੇਰੀਆਂ ਪ੍ਰਾਰਥਨਾ ਕਰਕੇ ਥੱਕ ਚੁੱਕੇ ਸੀ। ਇੱਥੋਂ ਤੱਕ ਕਿ ਕਸ਼ਮੀਰ ਦੇ ਪੰਡਤ ਗੁਰੂ ਸਾਹਿਬ ਦੇ ਚਰਨਾਂ 'ਚ ਆਏ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗੁਰੂ ਸਾਹਿਬ ਨੇ ਚਾਂਦਨੀ ਚੌਕ ਦਿੱਲੀ ਵਿੱਚ ਆਪਣੀ ਕੁਰਬਾਨੀ, ਆਪਣੀ ਸੀਸ ਦਾ ਬਲੀਦਾਨ ਦੇ ਕੇ ਉਸ ਜ਼ੁਲਮ ਨੂੰ ਰੋਕਿਆ। ਪਰੰਤੂ ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਸੀ, ਅੱਜ ਉਹਨਾਂ ਜਿਨ੍ਹਾਂ ਦੇ ਪੁਰਖਿਆਂ ਨੂੰ ਉਸ ਟਾਈਮ ਜਬਰੀ ਜਬਰੀ ਇਸਲਾਮ ਧਰਮ ਕਬੂਲ ਕਰਾਇਆ ਜਾ ਰਿਹਾ ਸੀ, ਅੱਜ ਉਹ ਸਾਡੇ ਦੇਸ਼ ਤੇ ਸਰਕਾਰ ਉਹ ਰਾਜ ਕਰ ਰਹੀ ਹੈ। ਪਰੰਤੂ ਅੱਜ ਉਹੀ ਮੁਗਲਾਂ ਵਾਲਾ ਜ਼ੁਲਮ ਹੈ ਜਿਹੜਾ ਉਹ ਸਿੱਖਾਂ ਦੇ ਕਰ ਰਹੇ, ਕਿਉਂਕਿ ਜਿਹੜੇ ਸਾਡੇ ਬੰਦੀ ਸਿੰਘ, ਜਿਨ੍ਹਾਂ ਦੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਦਿੱਲੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਜਾਣਾ ਸੀ, ਅੱਜ ਸਾਨੂੰ ਇੱਥੇ ਸ਼ੰਭੂ ਬਾਰਡਰ ਤੇ ਰੋਕਿਆ ਗਿਆ। ਕਿੰਨੀ ਉਹ ਹੈ, ਇੱਕ ਆਜ਼ਾਦ ਦੇਸ਼ 'ਚ ਉਹ ਆਜ਼ਾਦ ਕਰਾਉਣ ਵਾਲਾ ਸਿੱਖ ਅੱਜ ਉਹ ਗੁਲਾਮ ਹੈ ਇਸ ਦੇਸ਼ 'ਚ। ਕਿਸ ਤਰ੍ਹਾਂ ਰੋਕਿਆ ਗਿਆ? ਕਿਉਂਕਿ ਸਾਡਾ ਪ੍ਰੋਗਰਾਮ ਸੀ, ਲਗਾਤਾਰ ਦੋ ਦਿਨ ਤੋਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਰਹੀਆਂ, ਉਹਨਾਂ ਨੂੰ ਦੱਸ ਰਹੇ ਕਿ ਸਾਡਾ ਪ੍ਰੋਗਰਾਮ ਸ਼ਾਂਤਮਈ ਹੈ, ਪਰੰਤੂ ਫੇਰ ਵੀ ਥਾਂ ਥਾਂ ਤੇ ਨਾਕੇ ਲਾ ਕੇ ਜਿਸ ਤਰ੍ਹਾਂ ਦਖਲ ਅੰਦਾਜ਼ੀ ਕਰੀ ਜਾ ਰਹੀ ਹੈ ਸਰਕਾਰ ਦੀ, ਇਹ ਇੱਕ ਗੁਲਾਮੀ ਦੀ ਨਿਸ਼ਾਨੀ ਹੈ। ਸੋ ਜਿੰਨੇ ਵੀ ਇੱਥੇ ਪਹੁੰਚੇ ਹੈ, ਜਥੇਦਾਰ jagtarsinghhawara ਵੱਲੋਂ ਕੱਲ ਫੋਨ ਤੇ ਦਾਸ ਨਾਲ ਗੱਲ ਹੋਈ ਸੀ, ਉਹਨਾਂ ਨੇ ਦਾਸ ਨੂੰ ਕਿਹਾ ਸੀ ਕਿ ਬਾਪੂ ਜੀ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਿਓ, ਜਿਹੜਾ ਵੀ ਇਸ ਸੋਚ ਨੂੰ ਲੈ ਕੇ ਇਸ ਮੁਹਿੰਮ ਦੇ ਨਾਲ ਤੁਰਿਆ, ਸੰਘਰਸ਼ ਦੇ ਨਾਲ ਜੁੜਿਆ, ਉਹਦਾ ਅਸੀਂ ਸਤਿਕਾਰ ਕਰਨਾ, ਉਹਦਾ ਕੋਟ ਕੋਟ ਧੰਨਵਾਦ। ਸੋ ਅੱਜ ਇੱਥੇ ਜਿੰਨੀਆਂ ਵੀ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ, ਜਸਟਿਸ ਰਣਜੀਤ ਸਿੰਘ ਜੀ ਜਿਨ੍ਹਾਂ ਦੀ ਬਹੁਤ ਵੱਡੀ ਸੇਵਾ, ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਸਾਹਿਬ, ਕਿਹਦਾ ਕਿਹਦਾ ਨਾਂ ਲਵਾਂ, ਬਜ਼ੁਰਗ ਜਿਨ੍ਹਾਂ ਦੀ ਜ਼ਿੰਦਗੀਆਂ ਲੰਘ ਗਈਆਂ ਇਸ ਸੰਘਰਸ਼ 'ਚ ਮੈਂ ਦੇਖ ਰਿਹਾ ਉਹ ਇੱਥੇ ਪਹੁੰਚੇ। ਦਲ ਖਾਲਸਾ ਦੇ ਪ੍ਰਧਾਨ ਸਾਹਿਬ ਪਹੁੰਚੇ ਹੈ, ਅਕਾਲੀ ਦਲ ਅੰਮ੍ਰਿਤਸਰ ਤੋਂ ਪਹੁੰਚੇ ਹੈ। ਸੋ ਮੈਂ ਕਿਸੇ ਦਾ ਵਿਸ਼ੇਸ਼ ਤੌਰ ਤੇ ਨਾਂ ਲੈਣ, ਸਮੁੱਚੇ ਤੌਰ ਤੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੀ ਆਇਆਂ ਕਹਿਣਾ। ਆਪਾਂ ਨੇ ਅੱਗੇ ਵੀ ਜੋ ਪ੍ਰੋਗਰਾਮ ਦੇਣਾ, ਕਿਉਂਕਿ ਇਹ ਵੀ ਪ੍ਰੋਗਰਾਮ ਜਿਹੜਾ ਲਿਖਿਆ ਗਿਆ ਸੀ, ਦੋ ਵਾਰੀ ਮੀਟਿੰਗਾਂ ਕਰਕੇ ਸਾਰਿਆਂ ਦੀ ਸਲਾਹ ਲੈ ਕੇ, ਕਿਉਂਕਿ ਇਹ ਪ੍ਰੋਗਰਾਮ ਕੱਲਾ ਕੌਮੀ ਇਨਸਾਫ ਮੋਰਚੇ ਦਾ ਨਹੀਂ ਹੈ, ਇਹ ਆਮ ਸੰਗਤ ਦਾ ਪ੍ਰੋਗਰਾਮ ਬਣ ਗਿਆ। ਸੰਗਤ ਆਪਣਾ ਫਰਜ਼ ਨਿਭਾ ਰਹੀ ਹੈ, ਕਿਉਂਕਿ ਉਹਨਾਂ ਬੰਦੀ ਸਿੰਘਾਂ ਨੇ ਕੌਮ ਪ੍ਰਤੀ ਆਪਣਾ ਫਰਜ਼ ਨਿਭਾਇਆ, ਉਸ ਜ਼ੁਲਮ ਨੂੰ ਰੋਕਿਆ, ਕਿਉਂਕਿ ਮੌਕਿਆਂ ਦੀ ਸਰਕਾਰਾਂ ਹੀ ਇਸ ਵਾਸਤੇ ਤੁਰਨ ਵਾਸਤੇ ਮਜਬੂਰ ਕਰਦੀਆਂ। ਸੋ ਮੈਂ ਅੰਤ ਵਿੱਚ ਆਈਆਂ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਬੀਬੀਆਂ ਪਹੁੰਚੀਆਂ, ਨਾ ਕੀ ਲਵਾਂ ਕੱਲੇ ਕੱਲੇ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧ 'ਚ ਜੋ ਕਮੀ ਰਹਿੰਦੀ ਹੈ ਉਹਦੀ ਅਸੀਂ ਪ੍ਰਬੰਧਕ ਮਾਫੀ ਮੰਗਦੇ ਹਾਂ। ਅਸ ਆਸ ਕਰਦੇ ਹਾਂ ਕਿ ਤੁਸੀਂ ਅੱਗੇ ਤੋਂ ਵੀ ਸਾਥ ਦਿਓਗੇ।